ਗਾਂਗੜਾ ਵਾਸੀ ਵਿਵੇਕ ਕੁਮਾਰ ਜੋ ਹੁਣ ਸਿਨੇਮਾ ਸਟਰੀਟ ਗੁਰਦਾਸਪੁਰ ਵਿਖੇ ਰਹਿੰਦਾ ਹੈ ਮਹਿਰਚੰਦ ਰੋਡ ਤੇ ਸਥਿਤ ਇੱਕ ਹੋਟਲ ਵਿੱਚ ਵੇਟਰ ਦਾ ਕੰਮ ਕਰਦਾ ਹੈ ਸ਼ਾਮ ਦੇ 5:30 ਵਜੇ ਦੇ ਕਰੀਬ 4-5 ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਹੋਟਲ ਦੇ ਬਾਰ ਕੇਰ ਲਿਆ ਅਤੇ ਤੇਜ਼ਦਾਰ ਹਥਿਆਰਾਂ ਨਾਲ ਹਮਲਾ ਕਰ ਦਿੱਤ ਹਮਲਾਵਰ ਬਿਨਾਂ ਕਿਸੇ ਰਹਿਣ ਦੇ ਪੀੜਤ ਦੀ ਇੱਕ ਲੱਤ ਤੇ वार ਕਰਦੇ ਰਹੇ ਜਿਸ ਕਾਰਨ ਉਸ ਦੀ ਲੱਤ ਇੱਕ ਪਾਸੇ ਲਟਕ ਗਏ ਉਸਨੇ ਚੀਕਣਾ ਸ਼ੁਰੂ ਕੀਤਾ ਤਾਂ ਆਸ-ਪਾਸ ਦੇ ਲੋਕ ਇਕੱਠੇ ਹੋ ਗਏ ਪਰ ਉਦੋਂ ਤੱਕ ਹਮਲਾਵਰ ਉਥੋਂ ਫਰਾਰ ਹੋ ਗਏ ਮੌਕੇ ਤੇ ਮੌਜੂਦ ਲੋਕਾਂ ਨੇ ਕੰਟਰੋਲ ਰੂਮ ਤੇ ਫੋਨ ਕਰਕੇ ਪੁਲਿਸ ਨੂੰ ਸੂਚਿਤ ਕੀਤਾਗੇ ਜਿਸ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਪੀੜਤ ਨੂੰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਤੇ ਜਾਗੇ ਦੱਸਿਆ ਜਾ ਰਿਹਾ ਹੈ ਕਿ ਪੀੜਤ ਨੇ ਹਮਲਾਵਰਾਂ ਦੀ ਪਛਾਣ ਕਰ ਲਈ ਹੈ ਜਿਸ ਦੇ ਆਧਾਰ ਤੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਹ ਗੱਲਬਾਤ ਕੋਈ ਨਹੀਂ ਹੋਈ ਮੈਂ ਤਾਂ ਭਾਈ ਇਥੇ ਰੋਡ ਤੇ ਸ਼ਹਿਰ ਕੰਡਿਆ ਸੀਗਾ ਮੈਂ ਆਇਆ ਤਾਂ ਵੇਖੇ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਝ ਤੋ ਜਦੋਂ ਭਾਈ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ ਦੇ ਕੰਮ ਕਰਦਾ ਸੀਗਾ ਉਹਦੀ ਲੱਤ ਦੋ ਜਗ੍ਹਾ ਤੋੜ ਕੇ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨਾਂ ਪਹਿਲਾਂ ਇਹਨਾਂ ਸ਼ਾਇਦ ਤਰਕਾ ਹੋਟਲ ਦੇ ਰੈਂਟ ਤੇ ਲਿਆ ਹੋਇਆ ਇਕੱਠੇ ਲਿਆ ਹੋਇਆ ਸੀ ਸ਼ਾਇਦ ਇਹਨਾਂ ਪਹਿਲਾਂ ਹੀ ਲਾਗਠਾੜ ਚੱਲਦੀ ਪਈ ਦੋ ਚਾਰੇ ਪਹਿਲਾਂ ਵੀ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭੈਣ ਨੇ ਉਹਨੂੰ ਉਸ ਤੋਂ ਬਾਅਦ ਇਹਨੇ ਕੀ ਗੱਲਬਾਤ ਚੱਲ ਰਹੀ ਮੈਂ ਮਹੀਨੇ ਕੋ ਹੋ ਗਏ ਮੈਂ ਹੋਟਲ ਤੇ ਨਹੀਂ ਆੜੇ ਛੋਟੇ ਬਰੇ ਦੇ ਨੇ ਜੁ ਮੇਰੇ ਲਈ ਹੋਈ ਸੀ ਤੇ ਮੈਂ ਮਹੀਨੇ ਤੋਂ ਹੋਟਲ ਤੇ ਨਹੀਂ ਆ ਰਿਹਾ ਹਾਂ ਹਾਂ ਜੁੜੇ ਦਾ ਕੀ ਨਾਮ ਹੈ ਇਹ ਸੱਟਾ ਲੱਗਿਆ ਇਹਦੇ ਨਾਮ ਤੇ ਵੇਕ ਆ ਹਮਾ ਚੱਲ ਹਮਾ ਚੱਲਦਾ ਬੇਟੀ ਇਹ ਕਿੰਨੇ ਕ ਬੰਦੇ ਜਿਹਨਾਂ ਨੇ ਲਾਇਆ ਤੁਹਾਨੂੰ ਮੈਨੂੰ ਭਾਈ ਰੋੜ ਤੇ ਜੋ ਸੁਣੇ ਮੈਂ ਇੱਥੇ ਗੱਲੀ ਦੇ ਚੱਕਰ ਲਾ ਰਿਹਾ ਹੈਗੇ ਮੈਨੂੰ ਜੋ ਰੋੜ ਤੇ ਸੁਣਿਆ ਕਿਤੇ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਤੇ ਅੰਦਰੋਂ ਲੈ ਕੇ ਖਿੱਚ ਕੇ ਇਹ ਮੈਨੂੰ ਨਹੀਂ ਭਾਈ ਪਤਾ ਇਹ ਉਹਨੂੰ ਉਹੀ ਜਾਂਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱ ਸਿਫੀਦ ਬਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਹੁੰਦੀ ਹੈ ਜੇ ਕੋਈ ਅੰਦਰ ਗੱਲ ਹੋਏ ਉਹ ਤੇ ਆ ਜੇਗੀ ਜੇ ਕੋਈ ਬਾਹਰ ਵੀ ਫਿਰ ਬਾਈ ਉਹ ਤੇ ਨਹੀਂ ਆ ਸਕੀ ਨਹੀਂ ਬਾਈ ਰੋੜ ਤੇ ਇਥੇ ਮੁੰਡਾ ਮਨਾ ਜਿਓ ਉਹਨਾਂ ਸੈਰ ਕਰਦੇ ਗਲੀ ਤੋਂ ਭੰਮ ਕੇ ਅਗਲੀ ਗਲੀ ਆਉਟ ਹੀ ਇਥੇ ਮੋੜ ਤੇ ਮੈਂ ਕਿ ਰਸ਼ ਬੜਾ ਲੱਗਾ ਹੋਇਆ ਹੈ ਤਾਂ ਜਦੋਂ ਅੱਗੇ ਦੇਖਿਆ ਤਾਂ ਮੈਂ ਕਿ ਕੋਈ ਕੋਈ ਬੰਦਾ ਆਪਣਾ ਨੇ ਉਹ ਵੇਖਿਆ ਤਾਂ ਕਿ ਇਹੀ ਲੰਮੇ ਪਿਆ ਹੋਇਆ ਹੈ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚਿਤ ਕੀਤਾ ਉਹਦੇ ਬਾਰੇ 108 ਤੇ ਫੋਨ ਕੀਤਾ ਹੈ ਉਹ ਤੇ ਕੰਟਰੋਲ ਰੂਮ ਤੇ ਖੁਦ ਫੋਨ ਕੀਤਾ ਜੀ ਆ ਗਿਆ ਬਰਾਜ ਮੰਲਾ ਜਿੰਦੂ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਕਿ ਜੋ ਦੇ ਵਾਈਫ ਦੇ ਪਿਆਣਾ ਤੇ ਉਹਦੀ ਘਰ ਵੀ ਦੋ ਚਾਰ ਰੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਚਿੱਤਕਾਰੀ ਵੀ ਆਇਆ ਜਾਂ ਕੱਲੇ ਪੀਸੀਆਰ ਵਾਲੇ ਨਹੀਂ ਕੱਲੇ ਜੀ ਬਾਈ ਪੀਸੀਆਰ ਵਾਲੇ ਆਏ ਨੇ ਪੂਰਾ ਸਮੇਂ ਕਿਤੇ ਹਸਪਤਾਲ ਦਾ ਇਸ ਤੋਂ ਸਰਕਾਰੀ ਹਸਪਤਾਲੇ ਭੇਜਿਆ ਕਿ ਉਹ ਮਤਲਬ ਪਰਚੇ ਦਾ ਕੰਮ ਹੈ ਬਿਲਕੁਲ ਜੀ ਜੀ ਤੋਂ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਜਿਹੜੇ ਮੈਨੂੰ ਸੋਚਿਆ ਕਿ ਕਿਦਾਂ ਕਦੇ ਕੰਮ ਤੇ ਮਾੜਾ ਨਾ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਭਾਈ ਹੈ ਨਹੀਂ ਨਾ ਗੁੰਡਾ ਕਰਦੇ ਇੰਨੀ ਵੱਧੀ ਸ਼ਹਿਰੋਂ ਜ ਕਿ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਵਈ ਉਹਦੇ ਖਿਲਾਫ ਤਰਕਾਜ਼ੀ ਉਠਾਣੇ ਜਦੋਂ ਦੋ ਚਪੇੜਾ ਮਾਰ ਲੂ ਕੋਈ ਲਤਵਾ ਟੁੱਟ ਕੇ ਪਾਇਂਚ ਕਰਦਾ ਉਹ ਉਹ ਟੱਪਰ ਦੇ ਬਈ ਗਿਆ ਨਾ ਉਹਦੇ ਉਹਨੇ ਜੋ ਕਮਾਉਣਾ ਉਹੀ ਖਾਣਾ ਬਈ ਜੀ ਮੈਂ ਗੁਰਦਾਪੁਰੋਂ ਇੱਧੋਂ ਆਉਂਦਾ ਸੀ ਮੇਰੇ ਹੁੰਦਾ ਬੰਦਾ ਜਖਮੀ ਉਹਨੇ ਕਹੇ ਪੰਜ ਛੇ ਬੰਦੇ ਆਏ ਨੇ ਮੈਨੂੰ ਅੰਦਰ ਰੁਕੀ ਖੜਿਆ ਡਰਾੜ ਨੂੰ ਤੰਜ਼ਨ ਫੋਟੇ ਡਰਾੜੀ ਉਹਨੇ ਮੇਰੇ ਮੋਢੇ ਮਾਰਾ ਵਾ ਫਿਰ ਮੇਰੇ ਰੱਤਾਂ ਮਾਰਿਆ ਵਾ ਤੇ ਮਾਰ ਕੇ ਐਕਟਵ ਤੇ ਆਏ ਦੂਤਲ ਮੰਦਿਰ ਤੇ ਸ਼ੇਰ ਪ੍ਰਦੇਕਿੰਚੀ ਦਾ ਸੱਜਿਆ ਜੋ ਮੈਨੂੰ ਪਤਾ ਲੱਗਾ ਵਾ ਤੇ ਉਹਰੇ ਘਰ ਦੇ ਸਾਰਾ ਪਤਾ ਡਰਾੜ ਮਾਰ ਕੇ ਉਹ ਅਨੇ ਵਾਰ ਡਰਾੜ ਮਾਰੀ ਜਬ ਮਾਰੀ ਜਣਾ ਦਾ ਪਰ ਜੋ ਕੀਸ਼ੇ ਦਿੰਦਾ ਤੇ ਉਹ ਕੋਲ ਜਾਣ ਦਿੰਦਾ ਕਿ ਇਹਨੇ ਕੁਝ ਤਕੜਾ ਹੀ ਨਾ ਦਾ ਇਹ ਵੀ ਆਈ ਤੇ ਉਹ ਉਹ ਬਚ ਗਏ ਜੀ ਉਹਦੀ ਘਰ ਜੂ ਸਾਰਾ ਪਤਾ ਭਈ ਜਿਹੜੇ ਬੰਦੇ ਆਏ ਨਹੀਂ ਪਰ ਸ਼ਰਿਆਮ ਗੁੰਡੇ ਦਰਦੀ ਹੋਈ ਆ ਸ਼ਰਿਆਮ ਗੁੰਡੇ ਦਰਦੀ ਹੋਈ ਆ ਹਾਂ ਬਾਬਾ ਕੀਦੋ ਗਦੀ ਘਟਣਾ ਸਾਰੀ ਇਹ ਜੀ ਮੈਂ ਤੇ ਅੱਧਾ ਘੰਟਾ ਹੋਇਆ ਮੈਂ ਇੱਥੋਂ ਆ ਰਿਹਾ ਸੀ ਨਾਲ ਕੇ ਵੇਖਿਆ ਉਹ ਕਹਿੰਦਾ ਮੈਨੂੰ ਮਾਰ ਕੇ ਦੋੜ ਉਹਨੇ ਨੀਵਾ ਮਰੀਂ ਰਾਰ ਲਹੂ ਲਹੂ ਹਾਂ ਰਹਾ ਲਹੂ ਹਾਂ ਰਹਾ ਕੋਈ ਕੰਮ ਨਹੀਂ ਮੋਟੇ ਹੀ ਵਟਿਆ ਬਨਨਾਂ ਦਾ ਅੱਛਾ ਹਾਂ ਲੱਗਾ ਤੇ ਮੋਟੇ ਦੀ ਮੋਟੇ ਦਸਤੇ ਕੰਮ ਨਹੀਂ ਕਰਦੀ ਉਹ ਕਹਿੰਦੇ ਵੀ ਵਾਸਤੇ ਮੇਰੀ ਬਾਡੀ ਸੀਗਾ ਮੇਰੀ ਜਾਨ ਨਿਕਲਦੀ ਰੂਹ ਵਗਰੋਂ ਹਟਣੀ ਸੀ ਮੋਟੇ ਹੀ ਥੋ ਅਟਾ ਰ ਨਾ ਇਹ ਤਾਂ ਡਰਸ ਦਾ ਮਾਰਾ ਜਿਹਦਾ ਜਿਹਦਾ ਮਾਰੀ ਜਿਹੜਾ ਚੜਿਆ ਉਹਨੇ ਡਰਾਡ ਮਾਰੀ ਨੇ ਮਤਲਬ ਇਹਨਾਂ ਨੂੰ ਡਾਰੀ ਕੋਈ ਨਹੀਂ ਗੁੰਡਿਆਂ ਨੂੰ ਗੁੰਡਿਆਂ ਕੋਈ ਡਾਰੀ ਨੇਰ ਕਰਦੀ ਪਈ ਆ ਦਿਨੇ ਦੇ ਪਹਿਰੇ ਕੰਮ ਹੋਇਆ ਮੋਪੇ ਤੇ ਅਸੀਂ ਆਏ ਆ ਤੇ ਇਥੇ ਲਗਾਈ ਝਾੜਾ ਹੋਇਆ ਤੇ ਮੁੜੇ ਨੂੰ ਉਤਲੇ ਆ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ ਹਾਂਜੀ ਤੇ ਉਹਨੂੰ ਹਸਪਤਾਲ ਚਾਹਤਾ ਵਾ ਜੋ ਵੀ ਅਗਲੇ ਆਏ ਉਹਨਾਂ ਕੋਲੋਂ ਕੀ ਜੋ ਵੀ ਕਾਰਵਾਈ ਕੀਤੀ ਹੋएगी ਜੀ ਕਿਹੜੀ ਜਗ੍ਹਾ ਜਿਹੜੀ ਵਾਜੀ ਐ ਇਹ ਆਪਣੇ ਸੰਗੋਪਾ ਰੋਡ ਵੱਜਦਾ ਜੀ ਇਹ ਜਗ੍ਹਾ ਬਚਾਈ ਜੀ ਮੇਰ ਚੰਦ ਰੋਡ ਜਾ ਕੇ ਅੰਮੀ ਬੰਦੇ ਦਾ ਬਚਾਈ ਜੀ ਤੁਹਾਨੂੰ ਕੋਈ ਕੀਵੇਂ ਪਤਾ ਲੱਗੇ ਤੁਹਾਨੂੰ ਆ ਫੋਨ ਕਟੋੜੂ ਮਥੂਕੂ ਆਇਆ ਹੈਗਾ ਹੋ ਸਕਦਾ ਕਿਨੇ ਇੱਕ ਕਿਨੇ ਜਗਮੀ ਹੋਏ ਮੁੜੇ ਜੀ ਕੋਈ ਕੋਈ ਹੋਇਆ ਜੀ ਤੋਂ ਦੂਜੇ ਪਤਾ ਹੀ ਕੋਈ ਨਹੀਂ ਮੁੜੇ ਕਿਨੇ ਨਹੀਂ ਹੈ ਜੀ ਨਹੀਂ ਪਤਾ ਲੱਗਦਾ ਪੂਰਾ ਜਖਮੀ ਹੋ ਗਿਆ ਕਿਨਾਲ ਦੇ ਕਿਨਾਰੇ ਤੇ ਲੱਤ ਤੇ ਛੱਟ ਲੱਗੀ ਉਹ ਤਾਂ ਆਈ ਹੈ ਹੌਸਪਟਲ ਗਿਆ ਕਿੱਥੇ ਮੁਰਾ ਹਸਪਤਲ ਪਹਾਰ ਤੱਕ